ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ ਗਏ ਮੁੰਡਾ ਕੁੜੀ ਦਾ ਮਜ਼ਾਕ ਕਰਨਾ ਤੇ ਉਹਨਾਂ ਦਾ ਵੀਡੀਓ ਬਣਾਉਣਾ ਉਹਨਾਂ ਨੂੰ ਭਾਰੀ ਪੈ ਜਾਂਦਾ ਹੈ। ਜੀ ਹਾਂ, ਬਿਲਕੁਲ, ਮੱਥਾ ਟੇਕਣ ਲਈ ਗਏ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਮੁੰਡਾ ਕੁੜੀ, ਜਿਸ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਉਹਨਾਂ ਦੇ ਵੱਲੋਂ ਮੱਥਾ ਟੇਕਿਆ ਜਾਂਦਾ ਹੈ ਪਹਿਲਾਂ ਤਾਂ, ਫਿਰ ਉਸ ਤੋਂ ਬਾਅਦ ਮਜ਼ਾਕ ਮਸਤੀ ਦੀ ਇੱਕ ਵੀਡੀਓ ਉਹਨਾਂ ਦੇ ਵੱਲੋਂ ਬਣਾਈ ਜਾਂਦੀ ਹੈ, ਜਿਸ ਤੋਂ ਬਾਅਦ ਇਹ ਵੀਡੀਓ ਕਾਫੀ ਵਾਇਰਲ ਹੋ ਜਾਂਦੀ ਹੈ। ਹਾਲ ਹੀ ਦੇ ਵਿੱਚ ਇਹ ਵੀਡੀਓ ਬਣਾਈ ਜਾਂਦੀ ਹੈ, ਵਾਇਰਲ ਵੀਡੀਓ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਅੱਗ ਦੀ ਤਰ੍ਹਾਂ ਫੈਲ ਚੁੱਕੀ ਹੈ। ਪਰ ਹੁਣ ਗੱਲ ਕਰੀਏ ਇਸ ਨੂੰ ਲੈ ਕੇ, ਇਸ ਵੀਡੀਓ ਦਾ ਕਾਫੀ ਵਿਰੋਧ ਵੀ ਜਤਾਇਆ ਜਾ ਰਿਹਾ ਹੈ। ਪਿਛਲੇ ਦਿਨੀ ਪਟਿਆਲਾ ਦੇ ਸਰਹੱਦੀ ਰੋਡ ਤੇ ਮੌਜੂਦ ਗੁਰਦੁਆਰਾ ਸ਼੍ਰੀ ਗੁਰੂ ਰਾਮਦਾਸ ਦੀਵਾਨ ਹਾਲ ਦੇ ਵਿੱਚ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਇੱਕ ਲੜਕਾ ਲੜਕੀ ਆਪਸ ਦੇ ਵਿੱਚ ਮਜ਼ਾਕ ਕਰਦੇ ਹੋਏ ਨਜ਼ਰ ਆਉਂਦੇ ਨੇ। ਇਸ ਵੀਡੀਓ ਦਾ ਨਿਹੰਗ ਸਿੰਘਾਂ ਦੇ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ। ਕਿਹਾ ਕਿ ਗੁਰੂ ਘਰ ਦੇ ਵਿੱਚ ਇਸ ਤਰੀਕੇ ਦੀ ਵੀਡੀਓ ਬਣਾਉਣਾ ਮਰਿਆਦਾ ਨੂੰ ਭੰਗ ਕਰਨਾ ਹੈ। ਤੇ ਇਸ ਵਕਤ ਮਾਹੌਲ ਜੋ ਹੈ ਕਾਫੀ ਸ਼ਾਂਤ ਹੈ, ਪਰ ਬੀਤੇ ਦਿਨੀ ਵੇਖਿਆ ਗਿਆ ਕਾਫੀ ਇਸ ਨੂੰ ਲੈ ਕੇ ਜੋ ਹੈ ਹੱਲਾ, ਕਾਫੀ ਰੌਲਾ ਰੱਪਾ ਵੀ ਪਿਆ। ਤੇ ਇਸ ਨੂੰ ਲੈ ਕੇ ਗੱਲਬਾਤ ਕਰਦੇ ਹਾਂ ਨਿਹੰਗ ਸਿੰਘਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ ਤੇ ਇਸ ਵੀਡੀਓ ਦੇ ਵਿੱਚ ਕੀ ਕੁਝ ਹੈ, ਤੁਹਾਨੂੰ ਸਾਂਝੀ ਕਰ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੂਫਾਨ ਸਿੰਘ, ਫੌਜ ਬਾਬਾ ਮੇਜਰ ਸਿੰਘ ਸੋਢੀ ਦੀ। ਪਰਸੋਂ ਇੱਕ ਮਸਲਾ ਆਪਣੇ ਕੋਲ ਵੀਡੀਓ ਆਈ ਤੀ, ਉਹ ਸੰਬੰਧ ਚ ਅਸੀਂ ਉਰੇ ਆਏ ਤੇ ਸ਼ੁੱਕਰਵਾਰ ਨੂੰ, ਤੇ ਸ਼ੁੱਕਰਵਾਰ ਨੂੰ ਜਿਹੜਾ ਪ੍ਰਧਾਨ ਤੀ, ਉਹਨੇ ਪ੍ਰਧਾਨ ਨੇ ਸਾਡੇ ਕੋਲੇ ਗਲਤੀ ਮੰਨੀ ਤੀ। ਉਹ ਕਹਿੰਦਾ ਸੀ ਵੀ ਮੈਂ ਸੰਗਤ ਦੇ ਵਿੱਚ ਐਤਵਾਰ ਨੂੰ ਕੰਨ ਫੜ ਕੇ ਮਾਫੀ ਵੀ ਮੰਗੂੰਗਾ ਤੇ ਜਿਹੜੀ ਆਪਣੀ ਪ੍ਰਧਾਨਗੀ ਉਹ ਤੋਂ ਅਸਤੀਫਾ ਦਊਂਗਾ ਤੇ ਆਪਦੇ ਬੱਚੇ ਦਾ ਮੂੰਹ ਕਾਲਾ ਕਰਕੇ ਜੁੱਤੀਆਂ ਦਾ ਹਾਰ ਪਾ ਕੇ ਦਰਬਾਰ ਦੇ ਗੇਟ ਤੇ ਬਿਠਾਊਂਗਾ। ਤੇ ਅੱਜ ਉਹ ਮੁੱਕਰ ਗਿਆ ਇਸ ਗੱਲ ਤੋਂ।
ਬਾਬਾ ਜੀ, ਮਾਮਲਾ ਕੀ ਸੀ, ਕਿਸ ਗੱਲ ਦੀ ਮਾਫੀ ਮੰਗ ਰਹੇ ਸੀ?
ਮਾਮਲਾ ਉਹ ਦਰਬਾਰ ਦੇ ਵਿੱਚ ਇੱਕ ਬੀਬੀ ਨਾਲ ਅਸ਼ਲੀਲ ਹਰਕਤਾਂ ਕਰ ਰਿਹਾ ਸੀ ਜੀ। ਹਾਂਜੀ,
ਪਰ ਬਾਬਾ ਜੀ, ਉਹ ਕਹਿਣਾ ਕਿ ਉਹ ਉਹਨਾਂ ਦਾ ਕਹਿਣਾ ਕਿ ਐਵੇਂ ਦੀ ਕੋਈ ਗੱਲ ਨਹੀਂ ਸੀ, ਹਾਸਾ ਮਜ਼ਾਕ ਹੀ ਸਿਰਫ ਕੀਤਾ ਜਾ ਰਿਹਾ ਸੀ ਅੰਦਰ।
ਇਹ ਹਾਸਾ ਮਜ਼ਾਕ ਦਰਬਾਰ ਦੇ, ਗੁਰੂ ਦੇ ਦਰਬਾਰ ਦੇ ਵਿੱਚ ਨਹੀਂ ਚੱਲਦਾ ਜੀ, ਹਾਸਾ ਮਜ਼ਾਕ ਬਾਹਰ ਹੁੰਦਾ। ਜਦੋਂ ਗੁਰੂ ਸਾਹਿਬ ਪ੍ਰਕਾਸ਼ਮਾਨ ਹੋਣ, ਸੁਸ਼ੋਭਿਤ ਹੋਣ, ਉਦੋਂ ਹਾਸੇ ਮਜ਼ਾਕ ਨਹੀਂ ਹੁੰਦੇ ਹੁੰਦੇ ਮਹਾਰਾਜ ਦੀਆਂ ਹਜ਼ੂਰੀਆਂ ਦੇ ਵਿੱਚ।
ਹੁਣ ਕੀ ਗੱਲਬਾਤ ਹੋਈ, ਕੀ ਗੱਲ?
ਇਹ ਸਾਡੇ ਸਿੱਖ ਭਾਵਨਾਵਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਜੀ, ਤੇ ਅਸੀਂ ਇਹਨਾਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ। ਤੇ ਸਾਨੂੰ ਐਸਐਸਪੀ ਭਾਈ ਕੁਲਵਿੰਦਰ ਸਿੰਘ ਚੀਮਾ ਜੀ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ ਤੇ ਬਾਕੀ ਜੋ ਬਣਦੀ ਕਾਰਵਾਈ ਆ ਉਹ ਕਾਨੂੰਨ ਕਰੂਗਾ। ਤੇ ਅਸੀਂ ਹੁਣ ਆਪਣਾ ਐਫ ਆਈ ਆਰ ਦਰਜ ਕਰਵਾ ਰਹੇ ਹਾਂ ਜਥੇਬੰਦੀ ਵੱਲੋਂ।
ਬਾਬਾ ਜੀ ਹੁਣ ਅਫਸਰ ਆਏ ਆ, ਬਾਬਾ ਜੀ ਅਫਸਰ ਆਏ ਆ, ਹੁਣ ਪੁਲਿਸ ਸਟੇਸ਼ਨ ਜਾ ਰਹੇ ਹੋ, ਕੀ ਕਰ ਰਹੇ ਹੋ?
ਪੁਲਿਸ ਸਟੇਸ਼ਨ ਜਾ ਰਹੇ ਹਾਂ ਜੀ। ਉਹਨਾਂ ਨੇ, ਪ੍ਰਸ਼ਾਸਨ ਨੇ ਸਾਨੂੰ ਫੁੱਲ ਭਰੋਸਾ ਦਿਵਾਇਆ ਵੀ ਜਿਨ੍ਹਾਂ ਜਿਨ੍ਹਾਂ ਨੇ ਵੀ ਕੋਈ ਗਲਤ ਕਰਮ ਕਰਿਆ ਉਹਨਾਂ ਤੇ ਕਾਰਵਾਈ ਹੋਊਗੀ।
ਐਸਪੀ ਸਾਹਿਬ ਨੇ ਸਾਨੂੰ ਯਕੀਨ ਦਿਵਾਇਆ ਵੀ ਅਸੀਂ ਪਰਚਾ ਕੱਟਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬੜਾ ਦੁੱਖ ਹੈ ਕਿ ਅੱਜ ਜੋ ਅੱਜ ਹੋਇਆ ਜਾਂ ਉਹ ਪਹਿਲਾਂ ਹੋਇਆ। ਅੱਜ ਤੋਂ ਲਗਭਗ ਸੱਤ ਅੱਠ ਮਹੀਨੇ ਪਹਿਲਾਂ ਅਕਤੂਬਰ 'ਚ ਗੁਰੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਸੀਗਾ। ਪ੍ਰਕਾਸ਼ ਪੁਰਬ ਦੇ ਉੱਤੇ ਬੱਚੇ ਰਾਤ ਨੂੰ ਅੰਦਰ ਸਜਾਵਟ ਕਰਦੇ ਨੇ ਤੇ ਬਾਰਾਂ ਬਾਰਾਂ, ਇੱਕ ਇੱਕ, ਦੋ ਦੋ ਵਜੇ ਤੱਕ ਕਰਦੇ ਨੇ ਬੱਚਿਆਂ ਬੱਚੇ ਸਾਰੇ ਰਲ ਮਿਲ ਕੇ। ਉਹ ਉਹਦੀਆਂ ਵੀਡੀਓ ਜਿਹੜੀਆਂ ਦੁਬਾਰਾ ਇੱਕ ਹੋਰ ਵੀ ਵੀਡੀਓ ਆ ਗਈਆਂ, ਉਹ ਕਰ ਰਹੇ ਨੇ, ਦਿਖਾ ਦੇਣਾ ਤੁਹਾਨੂੰ, ਦੇਖ ਰਹੀਆਂ ਉਹ ਕਰ ਰਹੇ ਨੇ। ਤੇ ਬੱਚੀਆਂ ਬਾਰਾਂ ਹੋ ਗਏ, ਇੱਕ ਉਹਨਾਂ ਦੇ ਬਾਅਦ ਨੂੰ ਬਰਗਰ ਖਾ ਰਹੇ ਨੇ, ਦਿਖਾਇਆ, ਉਹ ਵੀ ਖਾ ਰਹੇ ਨੇ, ਉਹ ਨਹੀਂ ਆਈਆਂ। ਕੁਝ ਬੰਦੇ ਪਰਲੇ ਪਾਸੇ ਵੀ ਖੜੇ ਨੇ। ਉਹ ਬੱਚੇ ਅਮ, ਜਿਹੜਾ ਮੇਰਾ ਬੇਟਾ ਹੈ, ਉਹ ਉਹ ਸਾਹਮਣੇ ਘਰ ਹੈ, ਉਹਨਾਂ ਦੇ ਘਰ ਹੀ ਰਹਿੰਦਾ ਹੈ, ਉਹ ਭੈਣ ਭਰਾਵਾਂ ਵਾਂਗ ਰਹਿੰਦੇ ਨੇ, ਸਾਰਾ ਦਿਨ ਮਤਲਬ ਉੱਥੇ ਹੀ ਰਹਿੰਦੇ ਬੱਚਿਆਂ ਵਾਂਗ ਆ। ਉਹਨਾਂ ਨੇ ਆਪਸ 'ਚ ਕਿਤੇ ਆਪਸ ਕਰ ਕਰਦੇ ਨੇ। ਉਹ ਕਿਤੇ ਤੁਹਾਡੇ ਸਾਹਮਣੇ ਜੋ ਤੁਸੀਂ ਦੇਖਿਆ, ਸਾਰਿਆਂ ਨੇ ਦੇਖਿਆ। ਮੈਂ ਹਰ ਬੰਦੇ ਨੂੰ ਕਿਹਾ ਵੀ ਆਰਾਮ ਨਾਲ ਦੇਖੋ। ਦੇਖਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਨਹੀਂ, ਹਾਸਾ ਮਜ਼ਾਕ ਕਰ ਰਹੇ ਨੇ, ਕੋਈ ਗਲਤ ਨਹੀਂ ਕਰ ਰਹੇ। ਮੈਨੂੰ ਜੋ ਕਿਹਾ ਗਿਆ, ਇੰਨੀ ਦੇਰ ਨੂੰ ਮੈਨੂੰ ਕੱਲ੍ਹ ਪਤਾ ਲੱਗਿਆ ਤੇ ਕੱਲ੍ਹ ਕੁਝ ਸਿੰਘ ਆ ਗਏ ਇੱਥੋਂ, ਨਿਹੰਗ ਸਿੰਘ, ਤੂਫਾਨ ਸਿੰਘ ਹੋਰੀ, ਉਹ ਆਏ ਮੇਰੇ ਕੋਲ ਅੰਦਰ ਬੈਠੇ। ਮੈਂ ਉਹਨੂੰ ਬੜੇ ਅਦਬ ਸਤਿਕਾਰ ਨਾਲ, ਪਿਆਰ ਨਾਲ, ਕਿਉਂਕਿ ਸਿੰਘ ਬਾਣੇ ਦੇ ਰੂਪ 'ਚ ਨੇ, ਮੈਂ ਉਹਨਾਂ ਨੂੰ ਕਿਹਾ ਵੀ ਆਓ ਜੀ ਬੈਠੋ, ਹਾਂਜੀ ਦੱਸੋ। ਉਹ ਕਹਿੰਦਾ ਜੀ ਆਹ ਕੀ ਹੋ ਰਿਹਾ? ਮੈਂ ਕਿਹਾ ਜੀ ਮੈਂ ਕਿਹਾ ਜੀ ਦੱਸੋ ਕੀ ਹੋਇਆ, ਮੈਂ ਕੋਈ ਮਾੜੀ ਗੱਲ? ਕਹਿੰਦੇ ਦੱਸੋ ਕੀ ਹੋਇਆ। ਮੈਂ ਕਿਹਾ ਤੁਸੀਂ ਦੱਸੋ, ਮੈਨੂੰ ਤਾਂ ਦੇਖੋ ਜੋ ਗੱਲ ਮੈਨੂੰ ਪਤਾ ਲੱਗਿਆ, ਮੈਨੂੰ ਭਰਾਵਾਂ ਨੇ ਕਿਹਾ ਵੀ ਉਹ ਹਾਸ ਮਜ਼ਾਕ ਕਰ ਰਹੇ ਨੇ। ਲੈ ਜੇ ਧੀ ਭੈਣ ਘਰ ਨਹੀਂ ਹੋ ਸਕਦੀ? ਮੈਂ ਕਿਹਾ ਵੀਰ ਜੀ ਗਿਣਤੀ ਹੈ, ਉਹ ਇੱਕ ਬੱਚੀ ਕਿਸੇ ਗਰੀਬ ਘਰ ਦੀ ਧੀ ਹੈ, ਬਠਿੰਡੇ ਤੋਂ ਆਈ ਹੈ, ਪੀਜੀ 'ਚ ਰਹਿੰਦੀ ਹੈ, ਤੇ ਆਪਾਂ ਉਹਨੂੰ ਕੀ ਕਰ ਰਹੇ ਹਾਂ ਦੀ ਇਹ ਗੱਲ? ਲੈ ਤੂੰ ਫਲਾਂ ਆਪਣੇ ਪੁੱਤਰ। ਮੈਂ ਕਿਹਾ ਜੀ ਮੈਂ ਬਿਲਕੁਲ ਪੱਖ ਨਹੀਂ ਕਰਦਾ, ਜੋ ਗੱਲ ਸੱਚਾਈ ਹੈ। ਲੈ ਤੂੰ ਆਪਾਂ ਅਸਤੀਫਾ ਲੈਣਾ ਪਹਿਲਾਂ ਹੀ। ਜੋ ਨਾ ਸਾਡੇ ਦੋ ਚਾਰ ਇੱਥੋਂ ਦੇ ਇਲਾਕੇ ਦੇ ਗੁਆਂਢੀ ਜਿਹੜੇ ਨਾਲ ਅੰਦਰਲੇ, ਜਿਹੜੇ ਪਹਿਲੀ ਮੇਰੀ ਇੱਕ ਗੁਰਦੁਆਰਾ ਸਾਹਿਬ ਦੀ ਇੱਥੇ ਗੱਡੀ ਖੜਦੀ ਹੈ ਠਾਰ, ਜਿਹੜੀ ਮੇਰੀ ਦੁਸ਼ ਮਤਲਬ ਦੁਸ਼ਮਣੀ ਨਹੀਂ ਆ ਗੁਰੂ ਘਰ ਦੇ ਲਈ, ਉਹ ਠਾਰ ਖੜਦੀ ਉਹਦੀ। ਉਹਨਾਂ ਨੇ ਜੀ ਉਹਨਾਂ ਨੂੰ ਜੋ ਭੜਕਾਇਆ, ਜੋ ਜੋ ਸਿੰਘਾਂ ਨੂੰ ਕਿਹਾ ਗਿਆ ਉਹੀ ਕਿਹਾ ਜਾਣਗੇ ਨਾ। ਮੈਂ ਕਿਹਾ ਵੀਰ ਜੀ ਬੜੇ ਆਪਾਂ ਕੱਲ੍ਹ ਪਰਸੋਂ ਗੱਲ ਕਰ ਲਾਂਗੇ। ਕਿਹਾ ਤੂੰ ਬਦਮਾਸ਼ੀ ਕਰਦਾ? ਮੈਂ ਕਿਹਾ ਬਿਲਕੁਲ ਨਹੀਂ, ਤੁਸੀਂ ਬਦਮਾਸ਼ੀ ਕਰ, ਮੈਂ ਤਾਂ ਤੁਹਾਨੂੰ ਕਿਹਾ ਮੈਂ ਪਰਸੋਂ ਬਹਿ ਜਾਂਗੇ, ਆਪਾਂ ਆਰਾਮ ਨਾਲ ਸਤਿਕਾਰ ਨਾਲ ਬੈਠਾਂਗੇ, ਜੋ ਹੁਕਮ ਹੋਏਗਾ। ਉਸ ਤੋਂ ਬਾਅਦ ਆਪਾਂ ਬੈਠੇ। ਮੈਂ ਕਿਹਾ ਜੀ ਕੋਈ ਨਹੀਂ, ਜਿਵੇਂ ਕਹਿਣਗੇ ਆਪਾਂ ਕਰ ਲਾਂਗੇ। ਦੀਪ ਹੋਰੀ ਕਹਿੰਦੇ ਸੀ, ਮੈਂ ਕਿਹਾ ਬੈਠਾਂਗੇ, ਕੋਈ ਗੱਲ ਨਹੀਂ। ਮੈਂ ਸ- ਸਿੰਘਾਂ ਕੋਲ ਗਿਆ, ਗਿਆਨੀ ਪੰ- ਪੱਤਰਪਾਲ ਸਿੰਘ ਹੋਰਾਂ ਕੋਲ ਗਿਆ, ਹੋਰ ਸੰਗਤਾਂ ਕੋਲ ਗਿਆ। ਉਹਨਾਂ ਨੇ ਕਿਹਾ ਬਿੰਟੀ ਜੀ ਆਪਾਂ ਨੂੰ ਤਾਂ ਅਜੇ ਕੁਝ ਨਜ਼ਰ ਨਹੀਂ ਆਇਆ। ਮੈਂ ਕਿਹਾ ਜੀ ਫੇਰ ਹੁਕਮ। ਉੱਥੇ ਪ੍ਰਚਾਰਕ ਬੈਠੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਹਿੰਦੇ ਸਾਡੇ ਕੋਲ ਵੀ ਆ ਗਏ। ਉਹ ਕਹਿੰਦੇ ਜੀ ਅਸੀਂ ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਭੇਜਣ ਲੱਗਿਆ। ਮੈਂ ਕਿਹਾ ਜੀ ਭੇਜ ਦਿਓ, ਸੱਤ ਵਚਨ। ਉਹਨਾਂ ਨੇ ਆਹ ਦੇਖੋ, ਮੈਂ ਅਕਾਲ ਤਖਤ ਤੋਂ ਲਿਖਾਈ, ਆਹ ਦੇਖ ਲਓ, ਇਹ ਲਿਖਾਈ, ਇਹ ਲਿਖਾ ਕੇ ਭੇਜੀ। ਆਹ ਪ੍ਰਚਾਰਕ ਦਾ ਨੰਬਰ ਹੈ, ਉਹਨਾਂ ਦਾ ਨੰਬਰ ਹੈ, ਸਭ ਕੁਝ ਹੈਗਾ ਇਹਦੇ ਵਿੱਚ। ਇਹ ਭੇਜ ਕੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੋਈ ਮੁੱਦਾ ਚਲਾ ਜੇ, ਉਸ ਤੋਂ ਬਾਅਦ ਤਾਂ ਕੋਈ ਕੋਈ ਗੱਲ ਨਹੀਂ ਰਹਿੰਦੀ, ਜੇ ਕੋਈ ਰਹਿੰਦੀ ਹੈ ਤਾਂ ਦੱਸ ਦਿਓ। ਮੈਂ ਕਿਹਾ ਜੀ ਅਕਾਲ ਤਖਤ ਸਾਹਿਬ ਚਲੇਗਾ, ਸੱਤ ਬਚਨ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ। ਪੀਟੀਸੀ ਤੇ ਗਈ ਜਿੱਥੇ ਗਈ। ਮੈਂ ਕਿਹਾ ਯਾਰ ਸਿਰ ਮੱਥੇ ਪ੍ਰਵਾਨ ਹੈ, ਕਿਉਂਕਿ ਮੈਂ ਇਤਿਹਾਸ ਪੜ੍ਹਦਾ, ਜੇ ਗੁਰੂਆਂ ਨੂੰ ਨਹੀਂ ਬਖਸ਼ਿਆ, ਮੈਂ ਤਾਂ ਕਿਸੇ ਬਾਗ ਦੀ ਮੂਲੀ ਨਹੀਂ ਹੈਗਾ, ਮੈਂ ਤਾਂ ਕਿਸੇ ਬਾਗ ਦੀ ਮੂਲੀ ਨਹੀਂ ਹੈਗਾ। ਮੈਂ ਉਸ ਤੋਂ ਬਾਅਦ ਮੈਨੂੰ ਹੁਣ ਪਤਾ ਲੱਗਿਆ ਵੀ ਸਿੰਘ ਇਕੱਠੇ ਹੋ ਆ ਰਹੇ ਨੇ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਬਾਤ ਨਹੀਂ, ਆਪਾਂ ਤੇ ਮੈਂ ਫਿਰ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਸਾਸ ਉਹਦੀ ਵੀਡੀਓ ਵੀ ਪਾਤੀ ਮੈਂ ਵੀ ਸਾਧ ਸੰਗਤ ਜੀ ਬੇਨਤੀ ਹੈ, ਮੇਰੇ ਬੱਚੇ, ਮੈਂ ਕੋਈ ਕਹਿੰਦਾ ਮੇਰੇ ਬੱਚੇ ਨੇ ਕੀਤਾ, ਦੇਖੋ, ਜੋ ਗਲਤ ਹੈ ਠੀਕ ਹੈ, ਮੈਂ ਮੈਂ ਨਹੀਂ ਕਹਿੰਦਾ, ਮੈਂ ਨਹੀਂ ਪੱਖ ਨਹੀਂ ਕਰਦਾ। ਜੋ ਅਕਾਲ ਤਖਤ ਸਾਹਿਬ ਹੁਕਮ ਕਰੇਗਾ ਮੈਨੂੰ ਪਰਵਾਹ ਨਾ। ਜੇ ਉਹ ਕਹੇਗਾ ਮੂੰਹ ਕਾਲਾ ਕਰ, ਮੁਸਕਾਂ ਬੰਨ੍ਹ, ਸਾਰਾ ਟੱਬਰ ਜਾਓ, ਸਾਰਾ ਟੱਬਰ ਜਾਵਾਂਗੇ। ਇਸ ਤੋਂ ਉੱਤੇ ਤਾਂ ਕੁਝ ਨਹੀਂ ਹੈਗਾ ਨਾ।
ਲੇਕਿਨ ਉਹਨਾਂ ਦੇ ਇਲਜ਼ਾਮ ਲਾਏ ਗਏ ਕਿ ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ ਮੈਂ ਮਾਫੀ ਮੰਗੂੰਗੀ ਸੰਗਤ ਦੇ ਵਿੱਚ,
ਨਹੀਂ ਨਹੀਂ, ਪਹਿਲਾਂ ਮੰਗ ਲਈ, ਪੁੱਛੋ, ਪੁੱਛੋ ਜੀ, ਸੰਗਤ ਮਾਫੀ ਮੰਗੀ ਅੰਦਰ, ਪੁੱਛੋ।
ਲੇਕਿਨ ਉਹ ਕਹਿੰਦੇ ਅੱਜ ਮੁੱਕਰ ਗਏ।
ਪੁੱਛੋ। ਨਾ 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 ਨਾ, ਵੀਡੀਓ ਆ ਗਈ ਅੰਦਰ। ਮੇਰੀ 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 ਇੱਕ ਬੇਨਤੀ, ਮੈਂ ਇੱਕ ਛੋਟੀ ਬੇਨਤੀ ਕਰਨਾ, ਸੰਗਤ ਗੁਰੂ ਦਾ ਰੂਪ ਕਿਹਨੂੰ ਕਹਿੰਦੇ ਨੇ? ਅੰਦਰ ਸੰਗਤ ਬੈਠੀ ਹੈ ਨਾ, ਸੰਗਤ ਚਾਰ ਜਾਂ ਆਪਾਂ ਛੇ ਜਾਂ ਦਸ ਬੰਦੇ ਤਾਂ ਨਹੀਂ ਹੁੰਦੇ ਨਾ। ਆਪਾਂ ਚਾਰ ਛੇ ਨਿਹੰਗ ਸਿੰਘਾਂ ਕੋਲ ਪਾਵਰ ਤਾਂ ਨਹੀਂ ਹੈਗੀ, ਕੋਈ ਮੇਰੇ ਕੋਲ ਸੰਸਥਾ ਦੀ ਪਾਵਰ ਤਾਂ ਨਹੀਂ ਹੈਗੀ। ਤੁਹਾਨੂੰ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣ ਲੱਗਾ ਕਿ ਆਜ਼ਾਦ ਨਗਰ ਗੁਰਦੁਆਰਾ ਸਾਹਿਬ ਦੇ ਅੰਦਰ ਘਟਨਾ ਹੋਈ, ਸਾਰੀ ਦੁਨੀਆ 'ਚ ਗਈ ਨਾ। ਮੈਂ ਖਾਲਸਾ ਸ਼ਤਾਬਦੀ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ ਉੱਥੇ ਗਿਆ, ਮੈਂ ਆਪ ਜਾ ਕੇ ਸਟੇਜ ਤੇ ਬੋਲ ਕੇ ਉਹਨਾਂ ਨੂੰ ਇੱਕ ਗੱਲ ਕਰਤੀ ਵੀ ਫੈਸਲਾ ਹੋਣ ਲੱਗਾ, ਵਾਇਰਲ ਨਹੀਂ ਹੋਏਗੀ। ਪੁੱਛ ਲਓ, ਉਹ ਅੱਜ ਪ੍ਰਧਾਨਗੀ ਕਰ ਰਹੇ ਨੇ। ਅਸੀਂ ਗੁਰੂ ਘਰ ਨੂੰ ਕਿਉਂ ਬਦਨਾਮ ਕਰੀਏ? ਮੈਂ ਨਹੀਂ ਚਾਹੁੰਦਾ, ਪਰ ਸਾਡੇ ਗੁਰੂ ਘਰ ਨੂੰ ਸਾਡੇ ਲੋਕਾਂ ਨੇ ਹੀ ਬਣਾਇਆ। ਗੁਰੂ ਸਾਹਿਬ ਦੀ ਕਿਰਪਾ ਸਦਕਾ, ਮੈਂ ਨਹੀਂ ਤੁਹਾਨੂੰ ਕਹਿਣਾ ਚੰਗਾ, ਗੁਰੂ ਸਾਹਿਬ ਨੇ ਮੇਰੇ ਤੋਂ ਸੇਵਾ ਲਈ, ਛੋਟੀ ਨੀਂਹ ਤੋਂ ਲੈ ਕੇ ਉੱਪਰ ਤੱਕ। ਜੇ ਕੋਈ ਕਹਿ ਦੇਵੇ, ਮੈਨੂੰ ਸ਼ੌਂਕ ਹੈ, ਮੈਂ ਸੇਵਾ।
ਅਗਰ ਪੁਲਿਸ ਕੋਈ ਇਨਵੈਸਟੀਗੇਸ਼ਨ ਲੋਗ।
ਬੇਨਤੀ ਹੈ ਵੀ हमारी किश्ती वहाँ डूबी जहाँ अब पानी कम था, हमें तो अपनों ने मारा, गैरों में कहाँ दम था। ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਸਾਡੇ ਬੱਚੇ ਪਾਲੇ ਹੋਏ, ਸਾਡੇ ਹੱਥਾਂ 'ਚ ਪਲੇ, ਉਹਨਾਂ ਨੇ ਅੱਜ ਇਹੋ ਕੰਮ ਕੀਤੇ ਕਿ ਗੁਰਦੁਆਰਾ ਸਾਹਿਬ ਦੀ ਵੀ ਡੀਵੀਆਰ ਚੋਰੀ ਅੰਦਰੋਂ ਕੱਢ ਕੇ ਲੈ ਗਏ ਆਪ, ਸਾਨੂੰ ਪਤਾ ਕੌਣ ਲੈ ਕੇ ਫੜ ਕੇ, ਠੀਕ ਹੈ ਨੇ। ਉਸ ਤੋਂ ਬਾਅਦ ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰਕੇ ਹਟਿਆ ਵੀ ਜਿਹੜੀ ਇਹ ਵੀਡੀਓ ਹੈ ਗ੍ਰੰਥੀ ਸਿੰਘ ਦੇ ਅੰਦਰ ਲਾਈ, ਦੇਖੋ ਕਿੱਡਾ ਸਤਿਕਾਰ ਦਿੱਤਾ, ਗ੍ਰੰਥੀ ਸਿੰਘ ਦੇ ਅੰਦਰ ਲਾਈ, ਉਹਦੇ ਅੰਦਰ ਹੀ ਇਹ ਮੈਨੂੰ ਨੌਲੇਜ ਹੀ ਨਹੀਂ ਹੈ ਵੀ ਕਿੱਦਾਂ ਚੱਲਣੀ ਹੈ ਕਿ ਨਹੀਂ। ਮੈਂ ਮੈਂ ਕਿਹਾ ਵੀ ਨਹੀਂ, ਗ੍ਰੰਥੀ ਸਿੰਘ ਨੇ ਲੀਕ ਕਿਵੇਂ ਹੋ ਗਈ? ਬੜਾ ਦੁੱਖ ਦੀ ਗੱਲ ਹੈ। ਦੇਖੋ, ਜਿਸ ਗੁਰੂ ਦਾ ਖਾਂਦੇ ਆ, ਭਾਵੇਂ ਗ੍ਰੰਥੀ ਸਿੰਘ ਹੈ, ਭਾਵੇਂ ਮੈਂ ਵੀ ਹਾਂ, ਭਾਵੇਂ ਕੋਈ ਵੀ ਹੈ, ਮੈਂ ਬਲੇਮ ਨਹੀਂ ਲਾਉਂਦਾ ਵੀ ਉਹ ਦੱਸੋ ਕੀ ਹਾਲ ਹੈ। ਪਰ ਦੇਖੋ, ਇਹਦੀ ਇੱਕ ਮੈਂ ਹੋਰ ਬੇਨਤੀ ਕਰਾਂ, ਮੈਨੂੰ ਕੋਈ ਦੁੱਖ ਨਹੀਂ ਆ ਕਿ ਮੇਰਾ, ਪਰ ਗੁਰੂ ਰਾਮਦਾਸ ਸਾਹਿਬ ਦੇ ਦਰ ਨੂੰ ਬਦਨਾਮ ਕੀਤਾ ਇਹਨਾਂ ਨੇ। ਉਹ ਦੇਖੇਗਾ, ਨਹੀਂ ਦੇਖੇਗਾ, ਉਹ ਦੇਖੇਗਾ।
ਠੀਕ ਹੈ ਜੀ,
ਯਾਦ ਰੱਖਿਓ, ਇਹ ਗੱਲ ਨੂੰ ਯਾਦ ਰੱਖਿਓ, ਇੱਕ ਇੱਕ ਨੂੰ ਦੇਖੇਗਾ, ਨਾ ਦੇਖਿਆ ਤੇ ਮੈਨੂੰ ਜੋ ਕਹੇ ਕਰਨਾ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਕੈਂਪ ਕਲੋਨੀ ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਜਿਹੜੀ ਅਸ਼ਲੀਲ ਹਰਕਤ ਹੋਈ ਹੈ, ਉਹ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਦੇ ਮੁੰਡਾ ਕਰ ਰਿਹਾ ਵੈ। ਅਗਰ ਗੁਰਦੁਆਰਾ ਸਾਹਿਬ ਦੇ ਮੁੰਡਾ ਇਹ ਕੰਮ ਕਰੇਗਾ, ਉਹ ਕਹਿੰਦੇ ਐ ਇਹ ਕੋਈ ਅਸ਼ਲੀਲ ਹਰਕਤ ਨਹੀਂ, ਇਹ ਸਿਰਫ ਉਹ ਹਰਕਤ ਹੈ, ਭੈਣ ਭਰਾ ਵੈ, ਜੱਫੀਆਂ ਪਾ ਰਹੇ ਹੈ, ਉੱਪਰ ਨੀਚੇ ਅਪ ਡਾਊਨ ਹੋ ਰਿਹਾ ਹੈ। ਇਹ ਕਹਿੰਦੇ ਇਹਦੇ 'ਚ ਕੋਈ ਗਲਤੀ ਨਹੀਂ ਹੈ ਮੇਰੇ ਮੁੰਡੇ ਦੀ, ਪਰ ਬਾਅਦ ਵਿੱਚ ਇਹ ਵਰਡਿੰਗ ਵੀ ਕਹਿ ਰਿਹਾ ਹੈ। ਉਹ ਕਹਿੰਦੇ ਗਲਤੀ ਹੈ? ਕਹਿੰਦਾ ਹਾਂ ਗਲਤੀ ਹੈ। ਅਗਰ ਗਲਤੀ ਨਹੀਂ ਕਹਿ ਰਹੇ, ਤੁਸੀਂ ਦੋ ਪਾਸੇ ਕਿਉਂ ਚੱਲ ਰਹੇ ਹੋ? ਜਾਂ ਕਹੋ ਗਲਤੀ ਹੈ। ਜੇ ਅਸੀਂ ਸੱਚੇ, ਮੈਂ ਕਹਿੰਦੀ ਗੁਰੂ ਦੇ ਇੰਨੇ ਕੁ ਸਿੱਖ ਆ ਨਾ, ਸਿੱਧਾ ਕਹੋ ਹਾਂ ਮੈਂ ਗੁਰੂ ਦਾ ਸਿੱਖ ਆ, ਉਹਨੇ ਮੇਰੇ ਘਰ ਵਿੱਚ ਗਲਤੀ ਕੀਤੀ ਹੈ, ਮੇਰੇ ਮੁੰਡਾ ਆ ਖੜਾ, ਉਹਨੂੰ ਜੋ ਮਰਜ਼ੀ ਕਰੋ। ਪਰ ਉਸਨੇ ਇਹ ਗੱਲ ਕੀਤੀ, ਨਿਹੰਗ ਸਿੰਘ ਸਾਹਿਬ ਸਾਰੇ ਸਾਡੇ ਇੱਥੇ ਆਏ, ਇੰਨੀ ਇੱਜ਼ਤ ਮਾਣ ਨਾਲ ਸਾਡਾ ਸਤਿਕਾਰ ਕੀਤਾ ਬੀਬੀਆਂ ਦਾ। ਉਹ ਉਹਨਾਂ ਨੂੰ ਕਹਿੰਦੇ ਬਦਮਾਸ਼ੀ ਨਾਲ ਟਾਈਮ ਦੱਸ। ਇਹ ਕੀ ਮਤਲਬ ਹੋਇਆ ਟਾਈਮ ਦੱਸ? ਕਿਉਂ? ਉਹ ਨਿਹੰਗ ਸਿੰਘ ਸਾਡੀ ਧੀਆਂ ਦੀ ਰਾਖੀ ਵਾਸਤੇ ਆਏ ਸੀ, ਉਹਨਾਂ ਨੂੰ ਉਲਟ ਬੋਲਿਆ ਗਿਆ ਵੈ। ਜਿਹੜੇ ਟਾਈਮ ਰੱਖਦੇ ਆ ਉਹਨਾਂ ਨੂੰ ਗੁੰਡਾਗਰਦੀ ਬਦਮਾਸ਼ੀ ਦਾ ਨਾਮ ਦਿੱਤਾ ਜਾਂਦਾ, ਨਾ ਕਿ ਪ੍ਰਧਾਨ ਦਾ ਨਾਮ ਦਿੱਤਾ ਜਾਂਦਾ ਵੈ। ਅਸੀਂ ਅੱਜ ਤੱਕ ਗੁਰੂ ਦੇ ਲੜ ਲੱਗੇ ਆ, ਲੱਗੇ ਰਵਾਂਗੇ, ਪਰ ਆਪਣੇ ਮਹੱਲੇ ਦੇ ਵਿੱਚ ਗੁਰੂ ਦੀ ਬੇਅਦਬੀ ਨਹੀਂ ਹੋਣ ਦਾਂਗੇ। ਜਿਹੜੇ ਜਨਾਨੀਆਂ ਨੇ ਮੂੰਹ ਢੱਕ ਕੇ ਆਪਣੇ ਗੁਰੂ ਦੇ ਲਈ ਨਕਲੀ ਆਪਣੇ ਰੂਪ ਬਣਾ ਕੇ, ਉਹ ਗੁਰੂ ਦੀਆਂ ਸਿੰਘਣੀਆਂ ਨਹੀਂ ਹੈ। ਜੇ ਗੁਰੂ ਦੀ ਸਿੰਘਣੀਆਂ ਹੁੰਦੀਆਂ ਸ਼ਰੇਆਮ ਖੜ ਕੇ ਕਹਿੰਦੀਆਂ ਹਾਂ ਇਹਨਾਂ ਨੇ ਗਲਤੀ ਕੀਤੀ ਹੈ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਪਰ ਨਹੀਂ, ਉਹ ਚੋਰ ਹੈ, ਉਹ ਚੋਰਨੀਆਂ ਕਹਾਣਗੀਆਂ, ਨਕਲੀ ਸਿੱਖੀਆਂ ਕਹਾਣਗੀਆਂ, ਉਹਨਾਂ ਦੀ ਗਲਤੀ ਹੈ। ਫਿਰ ਉਸ ਤੋਂ ਬਾਅਦ ਫਿਰ ਜਿਹੜੇ ਅਸੀਂ ਸਿੱਖਣੀਆਂ ਵਾ, ਸਾਨੂੰ ਕਹਿਣਗੇ ਅਸੀਂ ਗੁਰਦੁਆਰਾ ਸਾਹਿਬ ਕਹਿੰਦੇ, ਸਾਰਾ ਮਹੱਲਾ ਕਹਿੰਦਾ ਗੁਰਦੁਆਰਾ ਸਾਹਿਬ ਤੁਸੀਂ ਮੱਥਾ ਟੇਕਣ ਨਹੀਂ ਆਉਂਦੇ, ਤੁਸੀਂ ਛੋਟੀਆਂ ਛੋਟੀਆਂ ਹੁੰਦੀਆਂ ਸੀ, ਤੁਸੀਂ ਬਹੁਤ ਆਉਂਦੀਆਂ ਸੀ। ਹੈਂ, ਅਸੀਂ ਕਿਹਾ ਅਸੀਂ ਉੱਥੇ ਜਾਂਦੇ ਆ, ਇਹ ਬੰਦਿਆਂ ਨੂੰ ਕਹਿੰਦੇ ਆ ਲੰਗਰ ਖਾਣ ਆ ਗਏ, ਲੰਗਰ ਖਾਣ ਆ ਗਏ। ਕਿਉਂ? ਸਾਡਾ ਬਾਪ ਦਾ ਘਰ ਹੈ, ਅਸੀਂ ਬਿਨ ਬੁਲਾਏ ਜਾਵਾਂਗੇ, ਅਸੀਂ ਤੇਰੇ ਘਰ ਦਾ ਨਹੀਂ ਖਾਵਾਂਗੇ। ਜੇ ਤੇਰੇ ਬੂਹੇ ਤੇ ਖੜੇ ਆ ਨਾ, ਤੂੰ ਲੱਖ ਜੁੱਤੀਆਂ ਮਾਰ, ਤੇਰੇ ਘਰ ਨਹੀਂ ਵੜਾਂਗੇ, ਪਰ ਸਾਡੇ ਬਾਪ ਦੇ ਘਰ ਤੂੰ ਮਨਾ ਕਰ ਰਿਹਾ ਨਾ। ਮੈਂ ਇਸ ਤੋਂ ਦੁਖੀ ਆ। ਔਰ ਇੱਥੇ ਅੰਦਰ ਕੁੜੀ ਨਾਲ ਨਹੀਂ, ਜਨਾਨੀਆਂ ਨਾਲ ਵੀ ਗੱਲਾਂ ਹੋ ਰਹੀਆਂ, ਕਈ ਵਿਚਾਰੀਆਂ ਗਰੀਬੜੀਆਂ ਜੋ ਅੱਗੇ ਨਹੀਂ ਆ ਰਹੀਆਂ। ਮੈਂ ਸਭ ਨੂੰ ਕਿਹਾ ਤੁਸੀਂ ਆਓ, ਅਸੀਂ ਤੁਹਾਡੇ ਨਾਲ ਆ, ਪਰ ਉਹ ਵਿਚਾਰੀਆਂ ਕਹਿੰਦੀਆਂ ਨਹੀਂ, ਮੇਰੇ ਬੱਚੇ ਰੁੱਲ ਜਾਣਗੇ, ਮੇਰਾ ਘਰ ਵਾਲਾ ਮੈਨੂੰ ਘਰੋਂ ਕੱਢ ਦੇਗਾ, ਮੈਂ ਅੱਗੇ ਨਹੀਂ ਆਵਾਂਗੀ। ਮੈਂ ਫਿਰ ਇਸ ਤੋਂ ਬਾਅਦ ਅਸੀਂ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਪਰ ਉਹ ਵਿਚਾਰੀਆਂ ਨਹੀਂ ਮੰਨੀਆਂ। ਫਿਰ ਉਸ ਤੋਂ ਬਾਅਦ ਅਸੀਂ ਇਹ ਮੁੱਦਾ ਖੜਾ ਕੀਤਾ, ਜੇ ਬੱਚਿਆਂ ਨੇ ਗੁਰੂ ਦੇ ਲਈ ਸਾਰਿਆਂ ਨੂੰ ਖੜਾ ਕੀਤਾ ਹੈਨਾ, ਜੇ ਖੜਾ ਕਰ ਹੀ ਦਿੱਤਾ, ਫਿਰ ਉੱਥੇ ਬੱਚੇ ਆਰਾਮ ਨਾਲ ਖੜੇ ਐ, ਆ ਕੇ ਪ੍ਰਧਾਨ ਦੇ ਮੁੰਡੇ ਨੇ ਪੱਗ ਤਾਰਤੀ, ਦੂਜੇ ਦੀ ਦਾੜੀ ਪੱਟਤੀ ਪ੍ਰਧਾਨ ਨੇ, ਪ੍ਰਧਾਨ ਨੇ ਦਾੜੀ ਪੱਟਤੀ। ਜੇ ਅਸੀਂ ਗਰਮ ਨਹੀਂ ਹੋਵਾਂਗੇ, ਗੁੱਸਾ ਨਹੀਂ ਸਾਡੇ ਚ ਆਏਗਾ, ਤੇ ਸਾਨੂੰ ਸਿੱਖਣੀਆਂ ਕੌਣ ਕਹੇਗਾ? ਸਾਡੇ ਚ ਰਗ ਰਗ ਚ ਵਾਹਿਗੁਰੂ ਵਸਦਾ ਹੈ। ਹਾਂ, ਇਹ ਗੱਲ ਬਹੁਤ ਗਲਤ ਹੋਈ ਹੈ, ਬਹੁਤ ਜ਼ਿਆਦਾ ਗਲਤ ਹੋਈ ਹੈ। ਡਰਨ ਦੀ ਲੋੜ ਨਹੀਂ, ਅਸੀਂ ਨਹੀਂ ਡਰਦੇ। ਉਹ ਕਹਿਣਗੇ ਨਾ ਪਰਚੇ ਪਾ ਦਿਓ, ਇਹ ਕਰ ਦੋ, ਫਿਰ ਅਸੀਂ ਗੁਰੂ ਦੇ ਸਿੱਖਣੀਆਂ ਨਹੀਂ ਹੈਗੇ ਅੱਜ ਅਸੀਂ ਇਸ ਗੱਲ ਤੋਂ ਹਾਰ ਗਏ ਤਾਂ।
ਮੈਡਮ, ਉਹਨਾਂ ਦਾ ਕਹਿਣਾ ਕਿ ਅ- ਅੰਦਰ ਕੁਛ ਨਹੀਂ ਹੈ, ਅੰਦਰ ਕੋਈ ਐਵੇਂ ਦੀ ਗੱਲ ਨਹੀਂ ਹੋਈ ਸੀ, ਅਸੀਂ ਬੈਠੇ ਸੀ, ਨਾਰਮਲ ਗੱਲ।
ਹਾਂ, ਤੇ ਸਾਰਾ ਝੂਠ ਹੈ ਵੀਰ ਜੀ, ਸਭ ਝੂਠ। ਅੱਛਾ, ਮੈਂ ਝੂਠ ਹੋ ਜਾਂਗੀ, ਇਹ ਝੂਠ ਹੋ ਜਾਣਗੇ, ਪਰ ਜਿਹੜੀ ਗੁਰੂ ਮਹਾਰਾਜ ਦੀ ਵੀਡੀਓ ਵਾਇਰਲ ਹੋਈ ਆ, ਉਹ ਕਦੇ ਵੀ ਝੂਠ ਨਹੀਂ ਹੋਏਗੀ।
ਜਾਂ ਤਾਂ ਕਹਿੰਦਾ ਉਹ ਵੀ ਝੂਠ ਹੈ, ਜਾਂ ਤਾਂ ਕਹਿੰਦਾ ਉਹ ਵੀ ਝੂਠ ਹੈ।
ਹਾਂ, ਕਦੇ ਵੀ ਝੂਠ ਨਹੀਂ ਹੋਏਗੀ।
ਜੇ ਉਹ ਝੂਠ ਹੈ, ਫਿਰ ਸਭ ਕੁਝ ਝੂਠ ਹੈ ਨਾ, ਅਸੀਂ ਵੀ ਝੂਠੇ ਹਾਂ।
ਹਾਂ, ਸ਼ਰੇਆਮ ਸ਼ਰੇਆਮ ਹੈ। ਮੀਡੀਆ ਦੇ ਸਾਹਮਣੇ ਉਹਨਾਂ ਨੇ ਇਹ ਵਰਡਿੰਗ ਬੋਲੀ ਪ੍ਰਧਾਨ ਸਾਹਿਬ ਨੇ, ਕਹਿੰਦੇ ਮੇਰੇ ਬੱਚੇ ਨੇ ਕੋਈ ਗਲਤੀ ਨਹੀਂ ਕੀਤੀ, ਮੇਰੇ ਬੱਚੇ ਨੇ ਕੋਈ ਗਲਤੀ ਨਹੀਂ ਕੀਤੀ, ਪਰ ਲਾਸਟ ਵਿੱਚ ਕਹਿੰਦੇ ਗਲਤੀ ਕੀਤੀ ਹੈ, ਕਹਿੰਦੇ ਹਾਂ ਕੀਤੀ ਹੈ। ਜੇ ਉਹਨਾਂ ਨੇ ਇਹ ਵੀ ਕਹਿਤਾ, ਫਿਰ ਦੋ ਗੱਲਾਂ ਕਿਉਂ ਬੁਲਾਓ ਬੱਚੇ ਨੂੰ, ਫਿਰ ਬੱਚਾ ਕਿਉਂ ਨਹੀਂ ਆਇਆ? ਜੇ ਅਸੀਂ ਉਹਨਾਂ ਨੂੰ ਜੇ ਅਸੀਂ ਟਾਈਮ ਦੇਤਾ ਸੀ ਉਹਨਾਂ ਨੂੰ, ਬੈਠ ਕੇ ਅਸੀਂ ਗੱਲ ਕਰਾਂਗੇ, ਫਿਰ ਉਹ ਕਿਉਂ ਉਹਨਾਂ ਨੇ ਹੱਥ ਪਾਈ ਕੀਤੀ?
ਜੇ ਸੱਚੇ ਤੇ ਬੁਲਾਓ।
ਉਹ ਪ੍ਰਧਾਨ ਨਹੀਂ ਕਹਾਉਣ ਦੇ ਲਾਇਕ, ਉਹ ਬਦਮਾਸ਼ ਹੈ।
ਹੁਣ ਪੁਲਿਸ, ਮੇਰੀ ਗੱਲ ਸੁਣੋ, ਹੁਣ ਪੁਲਿਸ ਮਾਮਲਾ ਚਲਿਆ ਗਿਆ, ਨਿਹੰਗ ਸਿੰਘ ਜਥੇਬੰਦੀ ਵੀ ਥਾਣੇ ਚਲੇ ਗਈਆਂ।
ਹਾਂਜੀ,
ਤੁਸੀਂ ਜੇ ਤੁਸੀਂ ਜਿਵੇਂ ਕਹਿ ਰਹੇ ਹੋ, ਜੇ ਤੁਹਾਨੂੰ ਥਾਣੇ ਬੁਲਾਉਣਾ ਪਿਆ ਜਾਂ ਜਾਣਾ ਪਿਆ, ਕਿਆ ਤੁਸੀਂ ਐਪਲੀਕੇਸ਼ਨ ਵੱਖਰੀ ਦੋਗੇ?
ਅਸੀਂ ਜਾਵਾਂਗੇ,
ਤੁਸੀਂ ਜੇਕਰ ਪ੍ਰਧਾਨ ਤੇ ਪ੍ਰਧਾਨ ਦੇ ਦੋਨੋਂ ਮੁੰਡਿਆਂ ਤੇ ਕੇਸ ਪਾਓਗੇ, ਅਸੀਂ ਸਾਰੇ ਜਾਣ ਨੂੰ ਤਿਆਰ ਹਾਂ, ਕਿਉਂਕਿ ਉਹਦੇ ਵੱਡੇ ਮੁੰਡੇ ਨੇ ਅੱਜ ਮੇਰੇ ਮੁੰਡੇ ਦੀ ਪੱਗ ਲਾਹੀ ਹੈ, ਛੋਟੇ ਮੁੰਡੇ ਨੇ ਗਲਤੀ ਕੀਤੀ ਹੈ, ਪ੍ਰਧਾਨ ਨੇ ਮੇਰੇ ਮੁੰਡੇ ਨੂੰ ਕੁੱਟਿਆ।
ਸਾਰੇ ਜਾਣ ਨੂੰ ਤਿਆਰ ਆ।
ਤੁਸੀਂ ਸਾਰੇ ਵਾਸੀ ਚੱਲਦੇ ਆ, ਤੁਸੀਂ ਤਿੰਨਾਂ ਤੇ ਕੇਸ ਪਾਓਗੇ?
ਵੀਡੀਓ ਵੀਡੀਓ ਸਾਡੇ ਕੋਲ ਹੈ, ਸਾਰਾ ਕੁਝ ਸਾਡੇ ਕੋਲ ਹੈ, ਅਸੀਂ ਨਹੀਂ ਬੋਲਾਂਗੇ ਪਰ ਵੀਡੀਓ ਬੋਲੇਗੀ।
ਗੱਲ ਕਰੋ।
ਜਿਹੜੇ ਸਬੂਤ ਹੈ, ਸਬੂਤ ਬੋਲ ਰਹੇ ਆ, ਪਰ ਉਸ ਕਰਕੇ ਸਾਡੇ ਨਾਲ ਖੜੋ।
ਵੀਡੀਓ ਕਿਸ ਤਰ੍ਹਾਂ ਦੀ ਹੈ?
ਵੀਡੀਓ ਬਹੁਤ ਅਸ਼ਲੀਲ ਹੈ। ਇੱਕ ਮਿੰਟ, ਅਸੀਂ ਆਪਣੇ ਸਾਡੇ ਘਰ ਵੀ ਭਰਾ ਹੈਗੇ ਆ, ਅੱਜ ਤੱਕ ਅਸੀਂ ਆਪਣੇ ਭਰਾ ਦੇ ਨਾਲ ਬੈਠ ਨਹੀਂ ਸਕਦੇ, ਪਰ ਗੁਰੂ ਘਰ ਦੇ ਵਿੱਚ ਆ ਕੇ ਤੁਸੀਂ ਉਹਨੂੰ ਨੀਚੇ ਲੇਟ ਆ ਰਹੇ ਹੋ, ਉਹਦੇ ਉੱਤੇ ਚੜ ਰਹੇ ਹੋ, ਤੁਸੀਂ ਕਹਿੰਦੇ ਅਸ਼ਲੀਲ ਨਹੀਂ ਹੈ? ਹੋਰ ਅਸ਼ਲੀਲ ਕੀ ਹੋਏਗੀ? ਇਸ ਗੱਲ ਨੂੰ ਦਬਾ ਰਹੇ ਹੋ ਤੁਸੀਂ। ਤੁਸੀਂ ਕਦੇ ਨਹੀਂ ਦਬਾਣਾ। ਜੇ ਤੁਸੀਂ ਪੱਗਾਂ ਬੰਨੀਆਂ ਤੇ ਅੱਜ ਖੜੋ, ਕਦੀ ਵੀ ਗੁਰੂ ਦੀ ਬੇਅਦਬੀ ਨਹੀਂ ਹੋਏਗੀ ਜੇ ਅੱਜ ਤੁਸੀਂ ਖੜ ਗਏ। ਸਾਰੇ ਜਿੱਥੇ ਵੀ ਆਲ ਇੰਡੀਆ ਕੁਝ ਵੀ ਹੈ, ਜੇ ਅੱਜ ਤੁਸੀਂ ਖੜ ਗਏ ਨਾ ਤੇ ਕਿਸੇ ਵੀ ਗੁਰਦੁਆਰੇ ਦੇ ਵਿੱਚ ਕੁਝ ਨਹੀਂ ਹੋਏਗਾ, ਕਿਉਂਕਿ ਸਾਨੂੰ ਲੰਗਰ ਨਹੀਂ ਚਾਹੀਦਾ, ਸਾਨੂੰ ਗੁਰੂ ਮਹਾਰਾਜ ਦੀ ਓਟ ਚਾਹੀਦੀ ਹੈ, ਬਸ।
ਠੀਕ ਹੈ।
ਸਰ, ਇੱਕ ਵੀਡੀਓ ਵਾਇਰਲ ਹੋਈ ਹੈ ਕਿਸੇ ਲੜਕੇ ਲੜਕੀ ਦੀ, ਜਿਹਨੂੰ ਲੈ ਕੇ ਨਿਹੰਗ ਸਿੰਘਾਂ 'ਚ ਕਾਫੀ ਗੁੱਸਾ ਕਿ ਇਹ ਗੁਰੂ ਘਰ 'ਚ ਜੋ ਵੀ ਵੀਡੀਓ ਬਣੀ, ਇਸ ਤਰ੍ਹਾਂ ਦੀ ਬਣੀ, ਉਹ ਮਰਿਆਦਾ ਦੇ ਖਿਲਾਫ ਹੈ। ਤਾਂ ਅਸੀਂ ਇਹਨਾਂ ਨੂੰ ਗੱਲ ਸਮਝਾਈ ਹੈ ਤੇ ਇਹ ਹੁਣ ਜ- ਜਾ ਕੇ ਆਪਣੀ ਸਟੇਟਮੈਂਟ ਦੇਣਗੇ, ਨਾਲੇ ਉਹ ਵੀਡੀਓ ਕਰਨਗੇ। ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ, ਐਫ ਆਈ ਆਰ ਬਣਦੀ ਹੈ, ਹੋਰ ਹੈ, ਉਹਨਾਂ ਨੂੰ ਦੱਸਤਾ ਵੀ ਜੋ ਐਸ ਪਰ ਲਾਅ ਬਣਦਾ ਅਸੀਂ ਕਰਨ ਨੂੰ ਤਿਆਰ ਹਾਂ। ਆਹ ਗੱਲ ਹੋਈ ਹੈ। ਹੁਣ ਇੱਥੋਂ ਇਹ ਜਾ ਰਹੇ ਨੇ ਥਾਣੇ, ਥਾਣੇ ਜਾ ਕੇ ਉੱਥੇ ਆਪਣਾ ਸਟੇਟਮੈਂਟ ਤੇ ਪੱਖ ਰੱਖਣਗੇ।
ਕੋਈ ਪ੍ਰਧਾਨ ਨਾਲ ਵੀ ਗੱਲਬਾਤ ਹੋਈ ਹੈ ਸਰ? ਉਹਨੂੰ ਵੀ ਬੁਲਾਇਆ ਗਿਆ?
ਸਰ, ਉਹ ਨਾ ਜੀ ਸਰ, ਮੇਨ ਗੱਲ ਇੱਥੇ ਪ੍ਰਧਾਨਗੀ ਦੇ ਰੌਲੇ ਨੂੰ ਇਹ ਨਹੀਂ ਆਏ। ਇਹ ਆਏ ਨੇ ਲੈ ਕੇ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹਨੂੰ ਲੈ ਕੇ। ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹ ਜੋ ਇੱਕ ਮਰਿਆਦਾ ਗੁਰੂ ਘਰ ਦੀ, ਉਹਦੇ ਮੁਤਾਬਕ ਜਿਹੜਾ ਉਹਨਾਂ ਦੇ ਕੁੜੀ ਮੁੰਡੇ ਦੇ ਲੱਛਣ ਸੀਗੇ ਉੱਥੇ, ਜੋ ਐਕਟ ਸੀਗੇ, ਉਹ ਮੁਤਾਬਕ ਨਹੀਂ ਸੀਗੇ। ਉਹਦੇ ਕਰਕੇ ਇਹ ਆਏ ਨੇ, ਉਹ ਵੀਡੀਓ ਕਰਕੇ।